ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਪੰਜਾਬ ਦੀ ਸਰਕਾਰ ਨੂੰ ਬਹੁਜਨ ਸਮਾਜ ਪਾਰਟੀ ਇਹ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੰਜਾਬ ਦੀ ਸਰਕਾਰ ਨੂੰ ਝੰਜੋੜਨਾ ਚਾਹੁੰਦੀ ਹੈ। ਮੈਮੋਰੰਡਮ ਦੀ ਕਾਪੀ ਕਿੱਥੇ? ਜਿਹੜੇ ਮੈਮੋਰੰਡਮ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਇਸ਼ੂ ਰੱਖੇ ਆ, ਉਹ ਇਸ਼ੂ ਜਿਹੜੇ ਆ, ਅਸੀਂ ਅਹ, ਖਾਸ ਕਰਕੇ ਨੰਬਰ ਇੱਕ, ਆਮ ਪਾਰਟੀ ਦੀ ਸਰਕਾਰ ਇਹ ਵਾਅਦਾ ਕਰਕੇ ਆਈ ਸੀ ਕਿ ਅਸੀਂ ਤਿੰਨ ਮਹੀਨੇ ਚ ਪੰਜਾਬ ਚੋਂ ਡਰੱਗ ਮਾਫੀਆ ਦਾ ਖਾਤਮਾ ਕਰਾਂਗੇ। ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਡਰੱਗ ਮਾਫੀਆ ਨੇ ਆਪਣੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਕਰ ਲਈਆਂ ਕਿ ਉਹ ਕਾਲਜਾਂ ਤੋਂ ਪ੍ਰਾਇਮਰੀ ਸਕੂਲਾਂ 'ਚ, ਸੀਨੀਅਰ ਸੈਕੰਡਰੀ ਸਕੂਲਾਂ ਤੱਕ ਪਹੁੰਚ ਗਿਆ ਹੈ। ਔਰ ਅਫਸੋਸ ਕਿ ਹੁਕਮਰਾਨ ਉਹਨਾਂ ਨੂੰ ਹੱਥ ਪਾਉਣ ਤੋਂ ਡਰ ਰਿਹਾ ਹੈ। ਔਰ ਹੁਕਮਰਾਨ ਦਾ ਇਹ ਡਰ ਕੱਢਣ ਦੇ ਲਈ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਆਈ ਕਿ ਹੁਕਮਰਾਨ ਡਰੱਗ ਮਾਫੀਆ ਦਾ, ਦਾ ਖੌਫ ਉਹਦੇ ਮਨ ਚੋਂ ਨਿਕਲ ਜਾਏ ਔਰ ਡਰੱਗ ਮਾਫੀਆ ਦੇ ਵਿਰੁੱਧ ਉਹ ਬਣਦੀ ਕਾਰਵਾਈ ਕਰੇ। ਔਰ ਛੋਟੇ ਛੋਟੇ ਬੱਚੇ, ਤੀਸਰੀ, ਚੌਥੀ, ਪੰਜਵੀਂ ਕਲਾਸ ਦੇ ਬੱਚੇ ਔਰ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ, ਪਹਿਲਾਂ ਤਾਂ ਆਪਾਂ ਕਾਲਜ ਦੀ ਜਨਰੇਸ਼ਨ ਬਚਾਉਣ ਲਈ ਲੜਦੇ ਸੀ ਕਿ ਬਈ ਦੋ ਲੱਖ ਮਾਵਾਂ ਦੇ ਪੁੱਤ ਚਿੱਟੇ ਨੇ ਖਾ ਲਏ, ਲੇਕਿਨ ਅਫਸੋਸ ਕਿ ਹੁਣ ਸਰਕਾਰੀ ਸਕੂਲਾਂ ਦੇ ਬੱਚੇ ਬਚਾਉਣ ਲਈ ਵੀ ਸਾਨੂੰ ਲੜਨਾ ਪਏਗਾ। ਕਾਂਗਰਸ ਚੁੱਪ ਰਹੀ, ਅਕਾਲੀ ਚੁੱਪ ਰਹੇ, ਭਾਜਪਾ ਚੁੱਪ ਰਹੀ, ਕਿਉਂਕਿ ਉਹਨਾਂ ਨੂੰ ਪੰਜਾਬ ਦੀ ਜਨਰੇਸ਼ਨ ਦੀ ਚਿੰਤਾ ਨਹੀਂ, ਉਹਨਾਂ ਨੂੰ ਸਿਰਫ ਸੱਤਾ ਦੀ ਚਿੰਤਾ ਹੈ। ਬਹੁਜਨ ਸਮਾਜ ਪਾਰਟੀ ਹੀ ਇੱਕ ਐਸਾ ਰਾਜਨੀਤਿਕ ਦਲ ਹੈ ਜਿਹੜਾ ਪੰਜਾਬ ਦੀ ਜਨਰੇਸ਼ਨ ਦੀ ਚਿੰਤਾ ਲੈ ਕੇ ਸੜਕਾਂ ਦੇ ਉੱਪਰ ਹੈ। ਮੈਂ ਪੰਜਾਬ ਸਰਕਾਰ ਨੂੰ, ਅੱਜ ਦਾ ਸਾਡਾ ਧਰਨਾ ਪ੍ਰਦਰਸ਼ਨ, ਰੋਸ ਮਾਰਚ, ਇਹ ਪੰਜਾਬ ਸਰਕਾਰ ਨੂੰ ਝੰਜੋੜਨੇ ਲਈ ਰੱਖਿਆ ਗਿਆ ਹੈ। ਪੰਜਾਬ ਸਰਕਾਰ ਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਲਈ ਰੱਖਿਆ ਗਿਆ। ਤੋ ਸਰਕਾਰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੇ ਔਰ ਬਣਦੀ ਕਾਰਵਾਈ ਡਰੱਗ ਮਾਫੀਆ ਦੇ ਵਿਰੁੱਧ ਕਰੇ। ਹਾਂਜੀ, ਬਾਹਰ ਹੀ ਆਉਣਾ। ਦੂਸਰਾ ਮੁੱਦਾ ਹੈ ਕਿ ਖੁਰਾਲਗੜ੍ਹ ਸਾਹਿਬ, ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਜਿੱਥੇ ਗੁਰੂ ਰਵਿਦਾਸ ਜੀ ਆਪਣੀ ਜ਼ਿੰਦਗੀ ਚ ਆਏ। ਗੁਰੂ ਰਵਿਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ ਹੈ ਔਰ ਪੂਰਾ ਵਿਸ਼ਵ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਅੱਗੇ ਆਪਣਾ ਸਿਰ ਝੁਕਾਉਂਦਾ। ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੀ ਇਸ ਗੈਰ ਜ਼ਿੰਮੇਵਾਰ ਸਰਕਾਰ ਨੇ ਤਿੰਨ ਠੇਕੇ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਸ਼ਰਾਬ ਦੇ ਖੋਲ੍ਹੇ ਔਰ ਤੀਹ ਦੇ ਕਰੀਬ ਇਲੀਗਲ ਬ੍ਰਾਂਚਾਂ ਖੋਲ੍ਹੀਆਂ ਹੋਈਆਂ ਔਰ ਹਿਮਾਚਲ ਦੀ ਸਰਕਾਰ ਨੇ ਬਿਲਕੁਲ ਬਾਰਡਰ ਤੇ ਖੁਰਾਲਗੜ੍ਹ ਸਾਹਿਬ ਦੇ ਤਿੰਨ ਠੇਕੇ ਕਾਂਗਰਸ ਦੀ ਸਰਕਾਰ ਨੇ ਹਿਮਾਚਲ ਦੇ ਬਾਰਡਰ ਤੇ ਖੋਲ੍ਹੇ। ਤੋਂ ਬਹੁਜਨ ਸਮਾਜ ਪਾਰਟੀ ਨੇ ਪਹਿਲਾਂ ਗੜਸ਼ੰਕਰ ਚ ਪ੍ਰੋਟੈਸਟ ਕੀਤਾ ਸੀ, ਹੁਣ ਵੀ ਪਿੰਡ ਪਿੰਡ ਦੀਆਂ ਗੁਰੂ ਰਵਿਦਾਸ ਸਭਾਵਾਂ ਰੋਜ਼ਾਨਾ ਮਤੇ ਪਾਸ ਕਰ ਰਹੀਆਂ ਕਿ ਖੁਰਾਲਗੜ੍ਹ ਸਾਹਿਬ ਦੇ ਵਿੱਚੋਂ ਸ਼ਰਾਬ ਦੀਆਂ ਦੁਕਾਨਾਂ ਸਰਕਾਰ ਬੰਦ ਕਰੇ, ਲੇਕਿਨ ਸਰਕਾਰ ਡਰੱਗ ਮਾਫੀਏ ਦੀ ਪਿੱਠ ਥਾਪੜਦੀ ਨਜ਼ਰ ਆਉਂਦੀ। ਬਹੁਜਨ ਸਮਾਜ ਪਾਰਟੀ ਇਸ ਸੰਗਤ ਨੂੰ ਸੱਦਾ ਦਿੰਦੀ ਹੈ ਕਿ ਤੁਸੀਂ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓਗੇ ਤਾਂ ਅਸੀਂ ਖੁਰਾਲਗੜ੍ਹ ਸਾਹਿਬ ਨੂੰ ਪਵਿੱਤਰ ਧਰਤੀ ਐਲਾਨਾਂਗੇ। ਜਿਸ ਧਰਤੀ ਨੂੰ ਇਹ ਨਸ਼ਿਆਂ ਦੀ ਧਰਤੀ ਵਜੋਂ ਡਿਵੈਲਪ ਕਰ ਰਹੇ ਆ, ਅਮਲੀ ਪੈਦਾ ਕਰਨ ਦੀ ਕੋਸ਼ਿਸ਼ ਵਿੱਚ ਸਰਕਾਰ ਲੱਗੀ ਹੋਈ ਆ, ਬਹੁਜਨ ਸਮਾਜ ਪਾਰਟੀ ਉਸ ਧਰਤੀ ਤੇ ਯੂਨੀਵਰਸਿਟੀ ਬਣਾਏਗੀ, ਰਿਸਰਚ ਸੈਂਟਰ ਬਣਾਊਗੀ, ਕੋਚਿੰਗ ਸੈਂਟਰ ਬਣਾਊਗੀ, ਉੱਥੋਂ ਵੱਡੇ ਵੱਡੇ ਅਧਿਕਾਰੀ ਪੈਦਾ ਕਰਨੇ ਦਾ ਕੰਮ ਬਹੁਜਨ ਸਮਾਜ ਪਾਰਟੀ ਕਰਕੇ ਦਿਖਾਏਗੀ। ਸੰਗਤਾਂ ਦੋ ਹਜ਼ਾਰ ਸਤਾਈ ਚ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦੇਣ। ਜ਼ਹਿਰੀਲੀ ਸ਼ਰਾਬ ਨਾਲ ਬਾਈ ਮੌਤਾਂ ਮਜੀਠੇ 'ਚ ਹੋਈਆਂ, ਤਿੰਨ ਮੌਤਾਂ ਲੁਧਿਆਣੇ 'ਚ ਹੋਈਆਂ। ਸਾਡਾ ਪੰਜਾਬ ਸਰਕਾਰ ਨੂੰ ਸਵਾਲ ਆ ਕਿ ਦੱਸਿਆ ਜਾਵੇ ਕਿ ਜ਼ਹਿਰੀਲੀ ਸ਼ਰਾਬ ਦਾ ਪ੍ਰੋਡਿਊਸਰ ਕੌਣ ਸੀ, ਕਿਸ ਕਿੱਥੇ ਉਹਦਾ ਮੈਨੂਫੈਕਚਰਿੰਗ ਯੂਨਿਟਸ, ਕਿੱਥੋਂ ਉਹ ਸਪਲਾਈ ਹੋਈ ਸੀ, ਸ਼ਰਾਬ ਦੀ ਮੈਨੂਫੈਕਚਰਿੰਗ ਕਿੱਥੇ ਹੋਈ, ਪ੍ਰੋਡਿਊਸਰ ਕੌਣ ਹੈ, ਉਹਦਾ ਡਿਸਟ੍ਰੀਬਿਊਟਰ ਕੌਣ ਹੈ, ਹੋਲਸੇਲਰ ਕੌਣ ਹੈ, ਰਿਟੇਲਰ ਕੌਣ ਹੈ ਔਰ ਉਹ ਫੈਕਟਰੀ ਦੀ ਪੋਲੀਟੀਕਲ ਫੰਡਿੰਗ ਕਿਹਨਾਂ ਪਾਰਟੀਆਂ ਨੂੰ ਹੋਈ। ਜਦ ਤੱਕ ਪੋਲੀਟੀਕਲ ਫੰਡਿੰਗ ਜਨਤਾ ਦੇ ਸਾਹਮਣੇ ਨਹੀਂ ਹੁੰਦੀ, ਉਦ ਤੱਕ ਅਸੀਂ ਇਹ ਬੇਗੁਨਾਹਾਂ ਦੀਆਂ ਜਿਹੜੀਆਂ ਜਾਨਾਂ ਹੁਕਮਰਾਨਾਂ ਨੇ ਲਈਆਂ, ਉਦ ਤੱਕ ਅਸੀਂ ਉਹਦਾ ਹਿਸਾਬ ਚੁਕਤਾ ਨਹੀਂ ਕਰ ਸਕਦੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਸਮਝਦੀ ਹੈ ਕਿ ਪੰਜਾਬ ਸਰਕਾਰ ਡਰੱਗ ਮਾਫੀਆ ਦੇ ਇਸ਼ੂ ਤੇ ਬਿਲਕੁਲ ਫੇਲ ਹੋਈ ਹੈ ਔਰ ਕਾਨੂੰਨ ਵਿਵਸਥਾ ਪੰਜਾਬ 'ਚ ਸੋਲਾਂ ਬੰਬ ਧਮਾਕੇ ਹੁਣ ਤੱਕ ਹੋ ਚੁੱਕੇ, ਸੋਲਾਂ ਬੰਬ ਧਮਾਕੇ, ਔਰ ਉਹ ਬੰਬ ਧਮਾਕਿਆਂ ਦੇ ਪਿੱਛੇ ਕੌਣ ਆ, ਮਕਸਦ ਕਿਆ ਹੈ, ਪੰਜਾਬ ਦੇ ਹਾਲਾਤ ਵਿਗਾੜਨ ਦੇ ਯਤਨ ਕਿਉਂ ਹੋ ਰਹੇ ਆ, ਔਰ ਪੰਜਾਬ ਸਰਕਾਰ ਦੀ ਲਾਅ ਐਂਡ ਆਰਡਰ ਨੂੰ ਸੰਭਾਲਣ ਵਾਲੀ ਮਸ਼ੀਨਰੀ ਬੇਬਸ ਲਾਚਾਰ ਕਿਉਂ? ਇਹਦਾ ਜਵਾਬ ਸਰਕਾਰ ਨੂੰ ਜਨਤਾ ਦੀ ਕਚਹਿਰੀ ਚ ਆ ਕੇ ਦੇਣਾ ਪਏਗਾ। ਔਰ ਇਸ ਤੋਂ ਵੀ ਇਲਾਵਾ ਜਲੰਧਰ ਦੇ ਵਿੱਚ ਤਿੰਨ ਦਲਿਤ ਜਿਨ੍ਹਾਂ ਦੀ ਹੱਤਿਆ ਜਲੰਧਰ ਦਿਹਾਤੀ ਦੇ ਵਿੱਚ ਹੋਈ, ਆਦਮਪੁਰ ਚ ਹੋਈ ਹੈ, ਲੇਕਿਨ ਪੰਜਾਬ ਦੀ ਸਰਕਾਰ ਇਹ ਸਮਝਦੀ ਹੈ ਕਿ ਇਹ ਜਾਨਵਰਾਂ ਦੀ ਹੱਤਿਆ ਦਾ ਕੋਈ ਮਤਲਬ ਨਹੀਂ, ਇਨਸਾਨ ਨਹੀਂ ਸਮਝਿਆ ਜਾ ਰਿਹਾ। ਦਲਿਤਾਂ ਦੇ ਲਈ ਕਾਨੂੰਨ ਦੀਆਂ ਨਜ਼ਰਾਂ 'ਚ ਕਾਨੂੰਨ ਡਾਕਟਰ ਅੰਬੇਡਕਰ ਦਾ ਉਹਨਾਂ ਨੂੰ ਸਪੈਸ਼ਲ ਪ੍ਰੋਟੈਕਸ਼ਨ ਪ੍ਰੋਵਾਈਡ ਕਰਦਾ ਹੈ, ਲੇਕਿਨ ਹੁਕਮਰਾਨ ਤਿੰਨ ਹੱਤਿਆ ਦੇ ਲਈ ਜ਼ਿੰਮੇਵਾਰ ਹੱਤਿਆਰੇ ਸ਼ਰੇਆਮ ਘੁੰਮ ਰਹੇ। ਮੈਂ ਅੱਜ ਫਿਲੌਰ ਦੀ ਧਰਤੀ ਤੋਂ ਪੰਜਾਬ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਅਗਰ ਉਹ ਤਿੰਨ ਦਲਿਤਾਂ ਦੇ ਹੱਤਿਆਰੇ ਜਲਦੀ ਨਾ ਫੜੇ ਗਏ ਔਰ ਡਰੱਗ ਮਾਫੀਆ ਦੇ ਵਿਰੁੱਧ ਕਾਰਵਾਈ ਨਾ ਕੀਤੀ ਗਈ, ਤਾਂ ਬਹੁਜਨ ਸਮਾਜ ਪਾਰਟੀ ਜਲੰਧਰ ਦੇ ਵਿੱਚ ਅਗਲੇ ਧਰਨੇ ਦਾ ਐਲਾਨ ਕਰੂਗੀ ਔਰ ਬੜਾ ਧਰਨਾ ਕਰਕੇ ਸਰਕਾਰ ਨੂੰ ਮਜਬੂਰ ਕਰੂਗੀ ਗਰੀਬਾਂ ਨੂੰ ਇਨਸਾਫ ਦੇਣ ਦੇ ਲਈ। ਸੋ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਧਰਨੇ ਪਰ
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।